ਤੇ ਆਪਾਂ ਉਹਨੂੰ ਬੰਦੇ ਨੂੰ ਮੈਂ ਛੱਡਣਾ ਨਹੀਂ ਜੇ ਤੇ ਗਰੀਬ ਆਦਮੀ ਧੱਕੇ ਖਾਧੇ ਆ ਕੇ।
ਸਰ, ਬੁਲਾ ਲਓ ਸਰ।
ਬੁਲਾਓ ਸਾਰੇ।
ਸਰ, ਹੁਣ ਡੈਡੀ ਨਾਲ ਵੀ ਦੇ ਦਿਓ, ਹੁਣ ਦੀ ਬੈਠੋ ਬੈਠੇ ਮੇਰਾ ਦਿਲ ਨਹੀਂ ਲੱਗਿਆ ਤਾਂ।
ਕੋਈ ਬੰਦਾ ਧੱਕੇ ਨਹੀਂ ਖਾਊਗਾ ਇੱਥੇ ਆ ਕੇ। ਇਹਦੇ ਕੋਲ ਪੰਜ ਪ੍ਰੂਫ ਹੈ, ਚਾਰ ਪ੍ਰੂਫ ਹੈ ਇਹਦੇ ਬੱਚੇ ਦੇ। ਇਹ ਕਿਤੇ ਗੁਆਂਢੀਆਂ ਦੇ ਬੱਚੇ ਚੱਕੀ ਫਿਰਦਾ? ਜੇ ਕਿਸੇ ਬੰਦੇ ਨੂੰ ਇੱਥੇ ਖਰਾਬੀ ਹੋਈ ਤੇ ਇਹ ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ, ਇਹ ਮੈਂ ਮੁੱਖ ਮੰਤਰੀ ਪੰਜਾਬ ਵੱਲੋਂ ਤੁਹਾਨੂੰ, ਤੁਹਾਡੇ ਵਰਗੇ ਬੰਦਿਆਂ ਨੂੰ ਕਹਿ ਰਿਹਾ। ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ। ਬੇਟਾ, ਤੁਹਾਡਾ ਜਿਹੜਾ ਜਾਤੀ ਫਰਦ 3 ਮਹੀਨੇ ਤੋਂ ਧੱਕੇ ਖਾ ਰਿਹਾ, ਕੀ ਗੱਲ? ਕਾਰਨ ਦੱਸ ਮੈਨੂੰ। ਕੋਈ ਮਾੜੀ ਮੋਟੀ ਨਾ ਬੰਦਾ ਆਪਣੇ ਅੰਦਰ ਝਾਕੀ ਮਾਰੇ। ਜੇ ਇਸ ਬੰਦੇ ਕੋਲ ਪੰਜ ਸੱਤ ਡਾਕੂਮੈਂਟ ਆ, ਗੁਆਂਢੀਆਂ ਦੇ ਬੱਚੇ ਦਾ ਠੀਕ ਨਹੀਂ ਕਰਾਉਣਾ ਆ ਨਾ।
ਨਹੀਂ ਸਰ, ਮੈਂ ਗਾਈਡ ਕੀਤਾ ਸੀ ਇਹਨਾਂ ਨੂੰ ਕਿ ਇਹ ਅਪਲਾਈ ਕਰ ਦਿਓ, ਮਨਦੀਪ ਨੂੰ ਪਤਾ ਨਹੀਂ ਲੱਗੀ ਹੋਣੀ ਕਿ ਫਾਈਲ ਤਾਂ ਰਿਜੈਕਟ ਹੋਈ। ਮੈਂ ਇਹਨਾਂ ਨੂੰ ਗਾਈਡ ਕਰਕੇ ਸਰ ਇੱਥੋਂ ਭੇਜਿਆ ਸੀ।
ਕੋਈ ਨਹੀਂ, ਆਪਣਾ ਕਰਾਣੇ ਆ, ਪ੍ਰਾਇਓਰਟੀ ਬੇਸ ਤੇ
ਇਹ ਤਾਂ ਮੇਰੇ ਸਾਹਮਣੇ ਅੱਜ ਇਨਸੀਡੈਂਟ ਆਇਆ। ਜੇ ਕੋਈ ਬੰਦਾ ਖਰਾਬ ਹੋਇਆ ਇੱਥੇ ਅੱਜ ਤੋਂ ਬਾਅਦ, ਤੇ ਤੁਸੀਂ ਮੇਰੇ ਕੋਲ ਕੋਈ ਕੰਪਲੇਂਟ ਆਈ, ਮੈਂ ਉਹਨੂੰ ਕਹਿਣਾ ਮੈਨੂੰ ਰਿਟਨ 'ਚ ਦੇ।
ਸਰ, ਮੈਂ ਤੁਹਾਡੇ ਸਾਹਮਣੇ
ਮੈਂ ਤੁਹਾਨੂੰ ਅੱਜ ਇਹ ਗੱਲ ਇੰਸਟਰਕਸ਼ਨ ਕਰਨ ਲੱਗਾ। ਮੈਂ ਇੱਥੇ ਦਾ ਨੁਮਾਇੰਦਾ ਹਾਂ ਬੇਟਾ, ਵਿਧਾਨ ਸਭਾ ਲੋਕਾਂ ਨੇ ਚੁਣ ਕੇ ਭੇਜਿਆ ਇਸ ਕੰਮ ਨੂੰ ਮੈਨੂੰ। ਕਾਹਦੇ ਭੇਜਿਆ?
ਹਾਂਜੀ।
ਹੈਂ? ਇਹ ਚਾਹੇ ਕਿਤੋਂ ਵੀ ਆਇਆ, ਪਰ ਇਸ ਮੇਰੀ ਵਿਧਾਨ ਸਭਾ ਦੇ ਵਿੱਚ ਬੈਠਾ, ਇਸ ਗੱਲ ਨੂੰ ਸਮਝਣਾ ਪੈਣਾ ਤੁਹਾਨੂੰ ਕਿ ਮੇਰੇ ਕੋਲ ਜਿਹੜਾ ਬੰਦਾ ਤੁਰ ਕੇ ਆਇਆ, ਉਹ ਆਪਣਾ ਦੁੱਖ ਲੈ ਕੇ ਆਇਆ। ਜੇ ਤੁਸੀਂ 3 ਮਹੀਨੇ ਲਾ ਤੇ ਤੁਸੀਂ ਕਿੰਨੇ ਕਾਬਲ ਅਫਸਰ ਹੈ ਤੇ ਕੀ ਲੋੜ ਕੀ ਤੇਰੀ ਉੱਥੇ? ਬੈਠੋ ਬਜ਼ੁਰਗੋ, ਬੈਠੋ।
ਪਾਣੀ ਪਿਲਾ।
ਬੈਠੋ ਤੁਸੀਂ, ਬੈਠੋ।
ਰੋਣਾ, ਰੋਣਾ ਯਾਰ।
ਬੁਲਾ ਬੇਟਾ ਸਟਾਫ 2 ਮਿੰਟ ਚ।
ਪਾਣੀ ਪੀ ਲੈ, ਪਾਣੀ ਪੀ ਲੈ। ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਨਹੀਂ। ਬਹਿ ਯਾਰ, ਬਹਿ ਜਾ, ਬਹਿ ਜਾ, ਬਹਿ ਜਾ।
ਉੱਥੇ ਬੁਲਾ ਯਾਰ ਉਹਨਾਂ ਨੂੰ। ਕੋਈ ਸਰ ਤੂੰ ਇੰਸਟਰਕਸ਼ਨ ਨਹੀਂ ਕਰਨੀ, ਇੱਥੇ ਬੁਲਾ।
ਇੱਥੇ ਚੱਲਦੀ ਆ।
ਇੱਥੇ ਬੁਲਾਓ ਫਟਾਫਟ।
ਪਿੰਦਰ, ਬੁਲਾ ਲਾ ਜਿਹੜੇ ਬੰਦੇ। ਪੀ ਲਾ ਪਾਣੀ।
ਜੇ ਇੱਥੋਂ ਤੁਹਾਡਾ ਕਲੈਰੀਕਲ ਕੰਮ ਦੇਖਦਾ ਕੌਣ ਹੈ ਸਾਰਾ? ਕਲੈਰੀਕਲ ਜਿਹੜਾ ਕੰਮ ਇਹਨਾਂ ਨੂੰ ਇੰਸਟਰਕਸ਼ਨ ਦਿੰਦਾ, ਇਹਨਾਂ ਨੂੰ ਕੌਣ ਦੇਖਦਾ ਤੁਹਾਡੇ ਕੋਲੋਂ?
ਉਹ ਸੁਪਰਡੈਂਟ ਆ ਸਰ ਸਾਡੇ।
ਸੁਪਰਡੈਂਟ ਵੀ ਬੁਲਾਓ।
ਉਹ ਬੁਲਾ ਲਿਆ ਸਰ।
ਸਾਰੇ ਸੁਪਰਡੈਂਟ ਸਾਰੇ ਇੱਥੇ ਬੁਲਾ, 2 ਮਿੰਟ ਜਾਓ ਜੀ। ਆਓ ਜੀ, ਆਓ, ਆ ਜਾਓ। ਹਰਜਿੰਦਰ ਜੀ, ਆ ਜਾਓ।
ਸਤਿ ਸ਼੍ਰੀ ਅਕਾਲ।
ਆ ਜਾਓ, ਆ ਜਾਓ, ਆ ਜਾਓ ਭਾਜੀ, ਆ ਜਾਓ।
ਠੀਕ ਹੈ ਜੀ।
ਆਓ ਬੈਠੋ।
ਹੈਲੋ।
ਭਾਜੀ ਬੈਠ ਜਾਓ। ਭਾਜੀ ਬੈਠ ਜਾਓ, ਬੈਠ ਜਾਓ।
ਬੈਠੋ, ਬੈਠੋ, ਬੈਠੋ। ਆ ਐਮਰਜੈਂਸੀ ਜਿਹੜਾ ਹੈਗਾ ਬੰਦਾ ਦਾਖਲ, ਕੀ ਹੋਇਆ, ਕੀ ਗੱਲ ਹੈ ਬੇਟਾ?
ਸਰ ਜੀ, ਮੈਂ ਤੁਹਾਨੂੰ ਦੱਸਦਾ ਜੀ।
ਤੂੰ ਦੱਸ ਨਾ, ਤੂੰ ਤਾਂ ਦੱਸ ਕੀ ਪ੍ਰੋਬਲਮ ਕੀ ਹੈ?
ਉਹ ਆਪਣੇ ਐਮਰਜੈਂਸੀ ਦਾਖਲ।
ਆਪਾਂ ਕੋਈ ਕੰਪਲੇਂਟ ਨਹੀਂ ਕਰਨੀ, ਆਪਾਂ ਹੈਲਪ ਲੈਣੀ ਹੈ।
ਹਾਂਜੀ, ਹਾਂਜੀ, ਸਰ ਜੀ, ਆਏ ਆਪਾਂ। ਹਾਂ। ਤੇ ਸਾਨੂੰ ਉਹਨਾਂ ਕਹਿੰਦੇ ਉਧਰ ਸਾਈਨ ਕਰਾ ਲਓ, ਉਧਰ ਸਰ ਜੀ, ਫਿਰ ਐਸਾ।
ਕੀ ਸੀਗਾ, ਕੀ ਹੈ, ਬਿਮਾਰੀ ਕੀ ਹੈ?
ਚਾਚੀ ਜੀ, ਹੈਂ? ਸਰ ਜੀ, ਉਹਨਾਂ ਦਾ ਪਿੱਤੇ ਦਾ ਆਪਰੇਟ ਆ ਜੀ, ਲੱਤ ਫੜੀ ਹੁੰਦੀ। ਹਾਂ। 1.5 ਘੰਟੇ ਬਾਅਦ ਸਰ ਜੀ ਕੀਤਾ ਜੀ।
ਨਹੀਂ, ਆਪਰੇਸ਼ਨ ਦਾ ਬੜਾ ਟਾਈਮ ਹੀ ਲੱਗਣਾ ਨਾ।
ਦਾਖਲ ਨਹੀਂ ਕਰਦੇ।
ਦਾਖਲ ਡੇਢ ਘੰਟਾ ਲੱਗਾ।
ਹਾਂਜੀ, ਡੇਢ।
ਪਹਿਲਾਂ ਇੱਕ ਮਿੰਟ ਠਹਿਰ ਜਾਓ। ਇਹ ਦਾਖਲ ਕੌਣ ਕਰਦਾ ਜੀ ਇੱਥੇ? ਤੁਹਾਡੇ ਬਾਕੀ ਬੰਦਾ ਪਹਿਲਾਂ ਕਿਹੜਾ ਸਟਾਫ ਕਰਦਾ? ਉਹ ਦਾਖਲ ਕਰ ਲਓ, ਬਾਅਦ ਚ ਕਾਗਜ਼ ਚ ਆ ਜਾਓ।
ਫੇਰ ਕੀਤਾ ਸਰ ਜੀ ਬਾਅਦ ਚ ਜੀ।
ਕਰ ਲਿਆ ਦਾਖਲ?
ਫੇਰ ਕੀਤਾ, ਬਾਅਦ ਚ ਕੀਤਾ ਸਰ।
ਹੋ ਗਿਆ ਨਾ?
ਮੈਂ ਘੁਮਾ ਕੇ ਡੇਢ 2 ਘੰਟੇ ਤੜਫਦਾ ਰਿਹਾ।
ਇਹ ਦਾਖਲ ਬਾਹਰ ਹੀ ਰਿਹਾ?
ਹਾਂ, ਉੱਥੇ ਬੈਠੇ ਰਹੇ, ਮਤਲਬ ਕਹਿੰਦੇ ਉਹਨਾਂ ਤੋਂ ਸਾਈਨ ਕਰਾਓ, ਉਹਨਾਂ ਤੋਂ ਕਰਾਓ। ਸਰ ਜੀ 2 ਘੰਟੇ ਬਾਅਦ ਫੇਰ ਜਾ ਕੇ।
ਹੋ ਗਿਆ ਦਾਖਲ?
ਹੁਣ ਸਰ ਜੀ ਐਮਰਜੈਂਸੀ ਹੈ ਜੀ, ਮੈਂ ਦੱਸਦਾ ਪਿਆ, ਬਾਅਦ ਚ ਕੀਤਾ, ਟਾਈਮ ਜਿਹੜਾ 2-2.5 ਘੰਟੇ ਖਰਾਬ ਹੋ ਗਏ। ਪਤਾ ਨਹੀਂ ਸਰ ਜੀ ਕਿੰਨੇ ਕੁ ਰੋਂਦੇ ਸਾਡੇ ਵਰਗੇ ਬੰਦਿਆਂ ਨੂੰ।
ਇਧਰ ਆ।
ਅੱਗੇ ਆ ਜਾਓ।
ਕੀ ਜੌਬ ਹੈ ਤੁਹਾਡੀ ਇੱਥੇ? ਇੱਕ ਮਿੰਟ, ਕੀ ਜੌਬ ਹੈ?
ਸਰ, ਰਿਪੋਰਟਿੰਗ ਹੈ ਜੀ, ਆਂਕੜਾ ਚੈੱਕ।
ਸਰ, ਇਹਦੇ ਕੋਲ ਪਹਿਲਾਂ ਕਰੈਕਸ਼ਨਾਂ ਸੀਗੀਆਂ। ਕਰੈਕਸ਼ਨਾਂ ਤੋਂ ਹੁਣ ਮਨਦੀਪ ਆ ਮੁੰਡਾ ਆਟੇ ਵਾਲੇ ਤੋਂ ਲਾਇਆ।
ਉਹ ਕਿੱਥੇ ਹੈ?
ਉਹ ਸਰ ਅੱਜ ਡਿਊਟੀ ਉਹਦੀ ਆਟੇ ਵਾਲੇ ਆ।
ਹੈਂ?
ਇਹ ਪਹਿਲਾਂ ਕਰੈਕਸ਼ਨਾਂ ਦੇਖਦਾ ਸੀਗਾ ਇਹਨਾਂ ਤੋਂ।
ਕਿੰਨੇ ਚਿਰ ਹੋ ਗਿਆ ਤੁਹਾਨੂੰ ਲੱਗਿਆ ਨੂੰ ਬੇਟਾ?
ਸਰ, ਮੈਨੂੰ ਤਾਂ 2010 ਦਾ ਲੱਗਿਆ ਜੀ।
ਹਾਂ, 2000?
2010 ਦਾ।
10 ਦਾ ਕਰੇ।
ਇਹਨਾਂ ਦਾ ਮਸਲਾ ਕੀ ਹੈ, ਪਹਿਲਾਂ ਉਹ ਦੱਸੋ।
ਇੱਕ ਮਿੰਟ, ਇੱਕ ਮਿੰਟ ਠਹਿਰ ਜਾਓ ਜੀ, ਇੱਕ ਮਿੰਟ ਮੈਨੂੰ ਗੱਲ ਕਰਨ ਦਿਓ। ਕੀ ਇਹਨਾਂ ਦਾ ਮਸਲਾ? ਇੱਕ ਮਿੰਟ ਠਹਿਰ ਜਾ।
ਸਰ, ਨਾਮ ਦਾ ਸੀਗਾ ਜੀ ਇਹਨਾਂ ਦਾ।
ਆਮ ਨਾਮ ਦਾ ਫੇਰ ਕੀ ਗੱਲ ਹੈ? ਕਿਹਨੇ ਗਾਈਡ ਕਰਨਾ?
ਸਰ, ਗਾਈਡ ਕੀਤਾ ਸੀਗਾ ਜੀ ਮੈਂ ਇਹਨਾਂ ਨੂੰ।
ਕੀ ਗਾਈਡ ਕੀਤਾ?
ਇਹੀ ਕਿ ਅਪਲਾਈ ਕਰ ਦਿਓ ਤੁਸੀਂ, ਇਹ ਜਿਹੜੇ ਸੂਚਨਾ ਫਾਰਮ ਆ ਜਾਂ।
ਕਿੰਨੇ ਦਿਨ ਹੋ ਗਏ ਇਹਨਾਂ ਨੂੰ?
ਸਰ,
ਕਿੰਨੇ ਦਿਨ ਹੋ ਗਏ?
ਜਾਂਦਾ ਜੀ, ਤੀਜਾ ਮਹੀਨਾ ਆ, ਤੀਜੀ ਕਲੈਕਸ਼ਨ।
ਇੱਕ ਮਿੰਟ ਠਹਿਰ ਜਾ, ਮੇਰੀ ਗੱਲ ਸੁਣ।
ਹਾਂਜੀ।
ਕੀ ਤਕਲੀਫ ਕੀ ਹੈ? ਇਹਦੇ ਕੋਲ ਪੰਜ ਪ੍ਰੂਫ ਹੈ, ਚਾਰ ਪ੍ਰੂਫ ਹੈ ਇਹਦੇ ਬੱਚੇ ਦੇ। ਇਹ ਕਿਤੇ ਗੁਆਂਢੀਆਂ ਦੇ ਬੱਚੇ ਚੱਕੀ ਫਿਰਦਾ?
ਸਰ, ਹੁਣ ਮੈਨੂੰ ਯਾਦ ਨਹੀਂ ਸਰ, ਮਨਦੀਪ ਕੋਲ ਸੀ।
ਜੇ ਕਿਸੇ ਬੰਦੇ ਨੂੰ ਇੱਥੇ ਖਰਾਬੀ ਹੋਈ ਤੇ ਇਹ ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ, ਇਹ ਮੈਂ ਮੁੱਖ ਮੰਤਰੀ ਪੰਜਾਬ ਵੱਲੋਂ ਤੁਹਾਨੂੰ, ਤੁਹਾਡੇ ਵਰਗੇ ਬੰਦਿਆਂ ਨੂੰ ਕਹਿ ਰਿਹਾ। ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ। ਬੇਟਾ, ਤੁਹਾਡਾ ਜਿਹੜਾ ਜਾਤੀ ਫਰਦ 3 ਮਹੀਨੇ ਤੋਂ ਧੱਕੇ ਖਾ ਰਿਹਾ, ਕੀ ਗੱਲ? ਕਾਰਨ ਦੱਸ ਮੈਨੂੰ।
ਸਰ, ਐਕਚੁਅਲੀ ਫਾਈਲ ਜਿਹੜੀ ਨਾ ਉਹ ਮੇਰੇ ਕੋਲ ਨਹੀਂ ਹੁਣ ਆਈ ਸੀ, ਉਹ ਮਨਦੀਪ ਦੇ ਲੋਗਿਨ ਚ ਆਈ ਸੀ ਸਰ।
ਕੋਈ ਮਨਦੀਪ ਕਿੱਥੇ ਆ?
ਪਹਿਲਾਂ ਤੁਹਾਡੇ ਕੋਲ। ਮਨਦੀਪ ਦੀ ਸਰ ਡਿਊਟੀ ਹਾਟੇ ਵੱਡੇ।
ਹੈਂ?
ਅੱਜ ਡਿਊਟੀ ਦੀ ਹਾਟੇ ਵੱਡੇ।
ਪਹਿਲਾਂ ਆਉਂਦੀ ਸੀ ਇੱਥੇ?
ਨਹੀਂ, ਨਹੀਂ, ਇਸ ਤੋਂ ਬਾਅਦ ਸਰ ਪੋਸਟਿੰਗ ਉਹਦੀ ਆ ਸਰ।
ਬਦਲੇ ਆ ਨਾ।
ਬਦਲੇ ਆ ਨਾ ਸਰ,
ਦੋ ਦਿਨ ਹੀ ਹੋਈ ਉਹਨਾਂ ਨੂੰ ਆਇਆ ਨੂੰ। ਪਰਸੋਂ ਮੈਂ ਉਦਣ ਆਇਆ ਜੀ ਇਹਨਾਂ ਦੇ ਕੋਲ, ਮਨਦੀਪ ਭਾਜੀ ਦੇ ਕੋਲ ਜੀ। ਉਹ ਕਹਿੰਦੇ ਸੀ।
ਇੱਕ ਮਿੰਟ, ਇੱਕ ਗੱਲ ਯਾਦ ਰੱਖ। ਕੋਈ ਮਾੜੀ ਮੋਟੀ ਨਾ ਬੰਦਾ ਆਪਣੇ ਅੰਦਰ ਝਾਕੀ ਮਾਰੇ। ਜੇ ਇਸ ਬੰਦੇ ਕੋਲ ਪੰਜ ਸੱਤ ਡਾਕੂਮੈਂਟ ਆ, ਗੁਆਂਢੀਆਂ ਦੇ ਬੱਚੇ ਦਾ ਠੀਕ ਨਹੀਂ ਕਰਾਉਣਾ ਆ ਨਾ।
ਨਹੀਂ ਸਰ, ਮੈਂ ਗਾਈਡ ਕੀਤਾ ਸੀ ਇਹਨਾਂ ਨੂੰ ਕਿ ਇਹ ਅਪਲਾਈ ਕਰ ਦਿਓ, ਮਨਦੀਪ ਨੂੰ ਪਤਾ ਨਹੀਂ ਲੱਗੀ ਹੋਣੀ ਜੀ ਫਾਈਲ, ਤਾਂ ਰਿਜੈਕਟ ਹੋਈ ਜੀ। ਮੈਂ ਇਹਨਾਂ ਨੂੰ ਗਾਈਡ ਕਰਕੇ ਸਰ ਇੱਥੋਂ ਭੇਜਿਆ ਸੀ।
ਕੋਈ ਨਹੀਂ, ਆਪਣਾ ਤੇਰੀ ਅਸੀਂ ਕਰਾਣੇ ਆ
ਉਹ ਕਰਕੇ ਸਰ ਕਢਾਉਂਦੇ ਆ।
ਇਹ ਤਾਂ ਮੇਰੇ ਸਾਹਮਣੇ ਅੱਜ ਇਨਸੀਡੈਂਟ ਆਇਆ।
ਹਾਂਜੀ।
ਜੇ ਕੋਈ ਬੰਦਾ ਖਰਾਬ ਹੋਇਆ ਇੱਥੇ ਅੱਜ ਤੋਂ ਬਾਅਦ, ਤੇ ਤੁਸੀਂ ਮੇਰੇ ਕੋਲ ਕੋਈ ਕੰਪਲੇਂਟ ਆਈ, ਮੈਂ ਉਹਨੂੰ ਕਹਿਣਾ ਮੈਨੂੰ ਰਿਟਨ 'ਚ ਦੇ।
ਸਰ, ਮੈਂ ਤੁਹਾਡੇ ਸਾਹਮਣੇ
ਮੈਂ ਤੁਹਾਨੂੰ ਅੱਜ ਇਹ ਗੱਲ ਇੰਸਟਰਕਸ਼ਨ ਕਰਨ ਲੱਗਾ। ਮੈਂ ਇੱਥੇ ਦਾ ਨੁਮਾਇੰਦਾ ਹਾਂ ਬੇਟਾ, ਵਿਧਾਨ ਸਭਾ ਲੋਕਾਂ ਨੇ ਚੁਣ ਕੇ ਭੇਜਿਆ ਇਸ ਕੰਮ ਨੂੰ ਮੈਨੂੰ। ਕਾਹਦੇ ਭੇਜਿਆ?
ਹਾਂਜੀ।
ਹੈਂ?
ਇਹ ਚਾਹੇ ਕਿਤੋਂ ਵੀ ਆਇਆ, ਪਰ ਇਸ ਮੇਰੀ ਵਿਧਾਨ ਸਭਾ ਦੇ ਵਿੱਚ ਬੈਠਾ ਤੂੰ, ਇਸ ਗੱਲ ਨੂੰ ਸਮਝਣਾ ਪੈਣਾ ਤੁਹਾਨੂੰ ਕਿ ਮੇਰੇ ਕੋਲ ਜਿਹੜਾ ਬੰਦਾ ਤੁਰ ਕੇ ਆਇਆ, ਉਹ ਆਪਣਾ ਦੁੱਖ ਲੈ ਕੇ ਆਇਆ। ਜੇ ਤੁਸੀਂ 3 ਮਹੀਨੇ ਲਾਤੇ, ਤੁਸੀਂ ਕਿੰਨੇ ਕਾਬਲ ਅਫਸਰ ਹੈ ਤੇ ਕੀ ਲੋੜ ਕੀ ਤੇਰੀ ਇੱਥੇ? ਇਹਦਾ ਨਾਂ ਲਿਖ ਵੀ। ਇਹਦਾ ਵੀ ਲਿਖੋ, ਮਨਦੀਪ ਹੈ ਜਿਹੜਾ ਦੂਜਾ ਹੈ, ਉਹ ਵੀ ਲਿਖਾ। ਦੋ ਤਿੰਨ ਨਾਂ ਲਿਖਣਾ ਸਾਰਿਆਂ ਦੇ, ਨਾਂ ਲਿਖਣਾ ਦੇ।
ਸਰ, ਇਹਦੇ ਕੋਲ
ਇਹਨਾਂ ਦਾ ਡੈਜ਼ਿਗਨੇਸ਼ਨ ਕੀ ਕੀ ਹੈ?